ਆ ਬੇਗਲਾ।
ਇਹ ਡੋਹਾ ਡੋਹਾ।
ਹੁਣ ਕੌਣ ਹਾਰਿਆ? ਇਹੀ ਕਿਉਂ ਬਗਾਉਣਾ? ਵਾਰੀ ਵਾਰੀ ਵੇਚਦੀ ਮੇਰੀ ਓ।
ਉਹਦੀ ਜੜ ਕੱਢੀ ਜਾਂਦਾ
ਕਿਉਂ ਜੜ ਕੱਢੀ ਮੇਰੀ ਤੂੰ?
ਆਏ ਉਹੀ ਕਿ ਨਹੀਂ? ਆਏ ਉਹੀ ਕਿ ਨਹੀਂ? ਮੈਂ ਤੈਨੂੰ ਕੀ ਆਖਿਆ ਕੀ ਐ?
ਵਾਲੀ ਹੈ ਨਹੀਂ ਕਿ ਨਹੀਂ?
ਹੈ ਨਹੀਂ, ਹੈ ਨਹੀਂ, ਹੈ ਨਹੀਂ, ਬੇਅਕਲ ਹੈ।
ਬੇ ਸਾਰੀ
ਤੂੰ ਚੌਕੀ ਗਏ ਰੱਖਿਆ।
ਚਿੜਕੇ ਦਾ ਕੋਈ ਥੈਲਾ ਦੇ ਦੇਣਾ ਆਪਣਾ ਕੁੰਡਾ ਹੋ ਜਾਂਦਾ।
ਓਏ ਜਾ ਪਰੇ, ਬੇਕਾਰ ਤੂੰ ਬਾਦਸ਼ਾਹ ਦੇ ਇੱਥੇ।
ਚਾਲ ਦੂਰੀ ਹੋਰ ਆ ਗਈ ਜਿਹਦਾ ਉਹਦਾ ਟੱਪ ਗਿਆ ਉਹਦਾ ਚੱਕਿਆ ਨਾ ਜਾਂਦਾ।
ਨਹੀਂ, ਤੂੰ ਬੇਕਾਰ ਨਹੀਂ, ਤੂੰ ਬਾਦਸ਼ਾਹ ਦੇ ਦੇ।
ਤੇ ਤੂੰ ਨਾ ਤੂੰ ਨਾ ਹਿਸਾਬ ਆ ਗਿਆ ਹੈ।
ਬਾਈ ਉਹ
ਆਇਆ ਵਾਲੇ ਕਿ ਨਹੀਂ?
ਇਹ ਤਾਂ ਦੱਬੀ ਤੁਰਿਆ ਆਉਂਦਾ ਇਹ।
ਆ ਗਿਆ ਵੱਲ, ਵਾਹ ਜੀ ਵਾਹ। ਹਾਂ ਹਾਂ।
ਹੁਣ ਤਾਂ ਬਾਈ ਚੈਂਪੀਅਨ ਬਣ ਗਿਆ।
ਉਹ ਹੁਣ ਤਾਂ ਜਾਵਾਂ ਹੈ।
ਬਣ ਗਿਆ?
ਇਹ ਨਾ ਕਿਹਦਾ ਕੋਈ ਬੰਦਾ ਮਾੜਾ ਆ ਗਿਆ ਮੇਰੇ ਕੋਲੇ।
ਅੱਛਾ।
ਉਹ ਉੱਠ ਗਿਆ ਹੁਣ।
ਉੱਠ ਗਿਆ।
ਉੱਠ ਗਿਆ ਉਹ।
ਬੰਦਾ ਕੌਣ ਸੀ ਮਾੜਾ?
ਇਹ ਨਹੀਂ ਹਾਂ।
ਇਹ ਨਹੀਂ ਸਾਨੂੰ ਪਤਾ।
ਕਿੰਨੇ ਰੀ ਗਿਆ?
ਅੱਠ ਵਾਰੀ।
ਅੱਠ ਹਰੀ ਦਸ, ਅੱਠ ਹਰੀ ਵੜ ਗਈ, ਅੱਠ ਹਰੀ ਵੜ, ਦੱਸ ਲੈ, ਦੱਸ ਗਗਨ।
ਲਾ ਨੱਕ ਨਾਲ ਜੀਭ ਰੱਖ ਜਾ, ਅੱਠ ਵਾਲੀ ਮੰਡੀ।
ਆ ਲੈ ਹੈਂ?
ਲਾਵੇ ਨੱਕ ਨਾਲ ਜੀਭ।
ਕੀ ਕਰੇ?
ਅੱਠ ਵਾਲੀ ਮੰਡੀ ਨੱਕ ਨਾਲ ਜੀਭ ਲਾਵੇ।
ਲੈ ਲਾ ਜੀ ਨੱਕ
ਲਾ ਨੱਕ ਨਾਲ ਜੀਭ, ਅੱਠ ਵਾਲੀ ਮੰਡੀ
ਉਹ ਉਹਨੂੰ ਆਖਦੇ ਨਹੀਂ ਨਹੀਂ ਵੰਡੀ ਦਾ ਤੂੰ ਲਾ ਕੇ
ਲੈ।
ਮੈਂ ਮਾਰੂ ਛੋਟੀ ਜਿਹੀ।
ਉਹ ਵੀ ਬਣਾਈ ਜਾਂਦਾ।
ਬਣਾ ਲੈ ਬਣਾ ਲੈ।
ਜਾਏਗਾ। ਕਰਨੀ ਨਹੀਂ।
ਨਿੱਕੀ ਗੱਲ ਨਹੀਂ ਕਰਦੇ ਨਾ ਇਹ, ਚੱਕਰ ਕੀ ਹੈ? ਕੀ ਚੱਕਰ ਕੀ ਹੈ?
ਕੱਚੀ ਨਹੀਂ, ਢਿੱਲੀ ਯਾਰ।
ਨਹੀਂ, ਜੇ ਘਰੇ ਪੰਜ ਕਿਲੋ ਕਣਕ ਵੀ ਕੀ ਕਹਿੰਦੇ ਆ?
ਢਿੱਲੀ ਗੱਲ ਨਹੀਂ ਕਰਦੇ।
ਨਹੀਂ ਜੀਜੂ।
ਭਾਈ ਨੇ ਹਾਂ ਗੱਲ ਨਾ ਪਾ।
ਕੱਲ ਨਹੀਂ।
ਬਈ ਇੱਥੇ।
ਠੱਗੀ ਜਾਣਾ ਸੇਠਾ, ਠੱਗੀ ਜਾਣਾ ਤੂੰ।
ਕਿਉਂ ਠੱਗਣਾ ਇਤਨੀ ਅਸੀਂ?
ਕਾਪੀ ਖੋਲ ਕਾਪੀ, ਲਾਈਏ ਹਿਸਾਬ ਕਿੰਨਾ ਕੁ ਬਣਦੇ ਆ। ਲਾ ਕੇ ਐਨਕ। ਕਿੱਥੇ ਲਿਖਿਆ?